ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਤੇ ਅੱਜ ਬਹੁਤ ਖਾਸ ਵੀਡੀਓ ਲੈ ਕੇ ਆਈ ਹਾਂ ਉਹਨਾਂ ਲਈ ਜਿਨ੍ਹਾਂ ਨੇ ਕਮੈਂਟ ਕੀਤਾ ਸੀ ਕਿ ਦੀਦੀ, ਹੇਅਰ ਵਾਸਤੇ ਵੀਡੀਓ ਪਾਓ ਤੇ ਹੇਅਰ ਨੂੰ ਆਪਾਂ ਕਿੱਦਾਂ ਲੰਬਾ ਤੇ ਕਿੱਦਾਂ ਚਮਕਦਾਰ ਤੇ ਕਿੱਦਾਂ ਮਜ਼ਬੂਤ ਬਣਾ ਸਕਦੇ ਆ। ਜਿਨ੍ਹਾਂ ਦੇ ਵਾਲ ਹੋ ਗਏ ਨੇ ਦੋ ਮੂੰਹ ਹੋ ਜਾਂਦੇ ਆ ਜਾਂ ਝੜਦੇ ਆ, ਉਹਨਾਂ ਲਈ ਆਪਾਂ ਬੈਸਟ ਰੈਮੇਡੀ ਲੈ ਕੇ ਆਈ ਆ। ਤੇ ਉਹ ਰੈਮੇਡੀ ਬਣਾਉਣ ਲਈ ਵਿਧੀ ਵੀ ਦੱਸਦੇ ਆ, ਕਿੱਦਾਂ ਉਹ ਤੇਲ ਤਿਆਰ ਕਰਨਾ ਹੈ, ਕਿੱਦਾਂ ਮੈਂ ਤਿਆਰ ਕੀਤਾ ਹੋਇਆ, ਕਿੱਦਾਂ ਮੈਂ ਲਗਾਉਂਦੀ ਆ ਤੇ ਉਹਨੂੰ ਲਗਾਉਣ ਦੇ ਫਾਇਦੇ ਤੁਸੀਂ ਦੇਖ ਸਕਦੇ ਹੋ। ਮੇਰੇ ਹੇਅਰ ਦੇਖ ਲਓ। ਤੇ ਲੋ ਜੀ, ਤੁਹਾਡੀ ਰਿਕੁਐਸਟ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ ਹੇਅਰ ਤੇ, ਜਿਨ੍ਹਾਂ ਦੇ ਹੇਅਰ ਬਹੁਤ ਕਮਜ਼ੋਰ ਹੋ ਚੁੱਕੇ ਨੇ, ਲੈਂਥ ਨਹੀਂ ਲੰਬੀ ਹੋ ਰਹੀ, ਔਰ ਜਿਨ੍ਹਾਂ ਦੇ ਡੈਂਡਰਫ ਹੈ, ਜਿਨ੍ਹਾਂ ਦੇ ਦੋ ਮੂੰਹ ਵਾਲ ਹੋ ਗਏ ਨੇ ਤੇ ਜਿਨ੍ਹਾਂ ਦੇ ਵਾਈਟ ਵਾਈਟ ਹੇਅਰ ਜਿਹੜੇ ਨੇ ਘੱਟ ਹੀ ਉਮਰ ਵਿੱਚ ਆਉਣੇ ਸ਼ੁਰੂ ਹੋ ਗਏ ਨੇ, ਤੇ ਉਹਦੇ ਲਈ ਆਪਾਂ ਬਹੁਤ ਹੀ ਵਧੀਆ ਤੇਲ ਜਿਹੜਾ ਆਪਾਂ ਘਰ ਹੀ ਤਿਆਰ ਕੀਤਾ, ਕਿਸ ਤਰ੍ਹਾਂ ਕੀਤਾ ਹੈ ਤੇ ਕੀ ਕੀ ਚੀਜ਼ਾਂ ਉਹਦੇ ਵਿੱਚ ਪਾਈਆਂ ਨੇ, ਉਹ ਤੁਹਾਡੇ ਨਾਲ ਕਰਦੇ ਹਾਂ ਜੀ ਸ਼ੇਅਰ। ਤੇ ਇਸ ਵੀਡੀਓ ਨੂੰ ਪਹਿਲਾਂ ਚਲਦੇ ਚਲਦੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ, ਤੇ ਕਿਉਂਕਿ ਇਹ ਬਹੁਤ ਹੀ ਵਧੀਆ ਰੈਮੇਡੀ ਹੈ, ਹੋਮ ਰੈਮੇਡੀ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਪਏ ਹਾਂ। ਬਹੁਤ ਹੀ ਘੱਟ ਤੇ ਸਸਤੀਆਂ ਚੀਜ਼ਾਂ ਇਹਦੇ ਵਿੱਚ ਪੈਣਗੀਆਂ। ਇਹ ਲਿਆ ਜੀ ਆਪਾਂ ਕੜੀ ਪੱਤਾ। ਕੜੀ ਪੱਤਾ ਆਮ ਹੀ ਲੋਕ ਹੁਣ ਘਰੇ ਹੀ ਆਪਾਂ ਗਮਲੇ 'ਚ ਪੌਦਾ ਲਗਾ ਸਕਦੇ ਹਾਂ, ਹੈ ਨਾ, ਤੇ ਕਈਆਂ ਨੇ ਲਗਾਇਆ ਹੋਇਆ ਹੈ। ਤੇ ਉਹਦੇ ਆਪਾਂ ਲਏ ਨੇ ਜੀ ਪੱਤੇ। ਕੜੀ ਪੱਤਾ ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ ਹੇਅਰ ਵਾਸਤੇ, ਤੇ ਇਹ ਬਹੁਤ ਹੀ ਫਾਇਦੇ ਹੁੰਦੇ ਨੇ ਇਹਦੇ ਖਾਣ ਦੇ ਵੀ ਤੇ ਸਿਰ 'ਤੇ ਲਗਾਉਣ ਦੇ ਵੀ। ਤੇ ਉਸ ਤੋਂ ਬਾਅਦ ਆਪਾਂ ਲਿਆ ਜੀ ਨਾਰੀਅਲ ਦਾ ਤੇਲ, ਚਾਹੇ ਤਾਂ ਤੁਸੀਂ ਸਰ੍ਹੋਂ ਦਾ ਤੇਲ ਵੀ ਇਸਤੇਮਾਲ ਕਰ ਸਕਦੇ ਹੋ। ਵੈਸੇ ਸਰ੍ਹੋਂ ਦਾ ਤੇਲ ਜਿਹੜਾ ਤੁਸੀਂ ਇਸਤੇਮਾਲ ਕਰੋਗੇ ਤਾਂ ਉਹ ਜ਼ਿਆਦਾ ਬੈਨੀਫਿਟ ਹੋਵੇਗਾ, ਚਾਹੇ ਤੁਸੀਂ ਨਾਰੀਅਲ ਦਾ ਤੇਲ ਵੀ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਕਈ ਵਾਰ ਕਿਸੇ ਨੂੰ ਸਰ੍ਹੋਂ ਦਾ ਤੇਲ ਨਹੀਂ ਪਸੰਦ ਹੁੰਦਾ ਹੈਗਾ, ਮਸਟਰਡ ਓਇਲ, ਤੇ ਉਹ ਨਾਰੀਅਲ ਦਾ ਜਿਹੜਾ ਤੇਲ ਹੈ ਨਾ, ਉਹ ਵਾਲਾ ਇਸਤੇਮਾਲ ਕਰ ਸਕਦੇ ਹੋ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਲਓ ਜੀ ਇਹਨੂੰ ਮਿਕਸੀ 'ਚ ਪਾ ਕੇ ਨਾ ਪੱਤਿਆਂ ਨੂੰ ਚੰਗੀ ਤਰ੍ਹਾਂ ਗ੍ਰੈਂਡ ਕਰ ਲੈਣਾ, ਜਿਹਦੇ ਓਇਲ ਪਾਇਆ ਹੋਇਆ ਵਿੱਚ, ਤੇ ਚੰਗੀ ਤਰ੍ਹਾਂ ਨੂੰ ਕਰ ਲਿਆ ਗ੍ਰੈਂਡ, ਕਿਉਂਕਿ ਸੁੱਕੇ ਆਪਾਂ ਕਰਦੇ ਪੱਤੇ ਤਾਂ ਜਲਦੀ ਉਹ ਜਿਹੜੇ ਨਾ ਗ੍ਰੈਂਡ ਹੋਣੇ ਨਹੀਂ ਸੀ, ਤਾਂ ਪਾਣੀ ਆਪਾਂ ਪਾ ਨਹੀਂ ਸਕਦੇ, ਇਸ ਕਰਕੇ ਆਪਾਂ ਤੇਲ ਪਾ ਕੇ ਹੀ ਇਹਨਾਂ ਨੂੰ ਕਰ ਲਿਆ ਹੈਗਾ ਗ੍ਰੈਂਡ। ਤੇ ਇਹਨਾਂ ਦਾ ਇੱਦਾਂ ਦਰਦਰਾ ਜਿਹਾ ਬਣਾ ਲਿਆ ਆਪਾਂ, ਪਾਊਡਰ ਜਿਹਾ, ਤੇ ਬਰੀਕ ਤਾਂ ਨਹੀਂ ਬਣਦਾ ਹੈਗਾ, ਤੇ ਜਦੋਂ ਚਟਨੀ ਵਾਂਗੂ ਬਣ ਜਾਂਦਾ ਹੈ। ਉਸ ਤੋਂ ਬਾਅਦ ਕੀ ਜੀ ਆਪਾਂ ਇੱਕ ਕਟੋਰੀ ਲਿਆ ਏ, ਮਤਲਬ ਕਿ ਛੋਟੀਆਂ ਸੀਗੀਆਂ ਦੋ ਤੇ ਵੱਡੀ ਇੱਕ ਕਟੋਰੀ ਆਪਾਂ ਤੇਲ ਲਿਆ ਇੱਥੋਂ। ਤੇ ਤੇਲ ਇਹਦੇ ਵਿੱਚ ਮੈਂ ਹੁਣ ਮਤਲਬ ਕਿ ਸਰ੍ਹੋਂ ਦਾ ਤੇਲ ਪਾਇਆ ਹੈ, ਤੇ ਸਰ੍ਹੋਂ ਦਾ ਤੇਲ ਪਾਇਆ ਹੈ ਤੇ ਉਹਦੇ ਵਿੱਚ ਆਪਾਂ ਜਿਹੜਾ ਇਹ ਬਣਾਇਆ ਹੋਇਆ ਨਾ ਪੇਸਟ ਜਿਹਾ, ਇਹ ਪਾ ਲੈਣਾ ਹੈ। ਤੇ ਇਹ ਪਾ ਕੇ ਇਹਦੇ ਵਿੱਚ ਇੱਦਾਂ ਹੀ ਮੇਥੀ ਦੇ ਬੀਜ ਪਾ ਲੈਣੇ ਨੇ, ਤੁਸੀਂ ਚਾਹੋ ਤਾਂ ਕਲੌਂਜੀ ਵੀ ਪਾ ਸਕਦੇ ਹੋ ਇਹਦੇ ਵਿੱਚ, ਹੈ ਨਾ। ਇੱਦਾਂ ਆਪਾਂ ਦੇਖੋ ਤੇਲ ਲਿਆ, ਤੇਲ ਦੇ ਵਿੱਚ ਪਾ ਲਏ ਨੇ ਕੜ੍ਹੀ ਪੱਤੇ, ਕੜ੍ਹੀ ਪੱਤੇ ਦੇ ਵਿੱਚ ਪਾ ਲਿਆ ਆਪਾਂ ਦੂਸਰਾ ਮੇਥੀ ਦੇ ਦਾਣੇ। ਅਤੇ ਇਹ ਦੋ ਚਾਰ ਪੱਤੇ ਮੈਂ ਸਾਬਤ ਤਾਂ ਸੱਟ ਦਿੱਤੇ ਆ, ਇਹ ਤੋਂ ਪਤਾ ਚੱਲਣਾ ਕਿ ਆਪਣਾ ਤੇਲ ਬਣ ਚੁੱਕਾ ਹੈ ਕਿ ਨਹੀਂ ਬਣ ਚੁੱਕਾ ਹੈ। ਤੁਹਾਨੂੰ ਐਂਡ 'ਤੇ ਦੱਸਾਂਗੀ ਕਿਸ ਤਰ੍ਹਾਂ ਇਹਨੂੰ ਆਪਾਂ ਚੈੱਕ ਕਰਕੇ ਦੇਖਣਾ ਹੈ। ਅਤੇ ਬਸ ਇਹਨੂੰ ਆਪਾਂ ਮੱਧਮ ਜਿਹੀ ਆਂਚ 'ਤੇ ਯਾਨੀ ਕਿ ਹੌਲੀ ਹੌਲੀ ਪਕਾਉਣਾ ਇਹਨੂੰ। ਪਕਾ ਪਕਾ ਕੇ ਅਤੇ ਇਹਦੀ ਜਿਹੜੀ ਰੰਗਤ ਹੈ ਨਾ ਬਿਲਕੁਲ ਬਲੈਕ ਹੋ ਜਾਣੀ ਹੈ। ਇਹਨੂੰ ਹੌਲੀ ਹੌਲੀ ਕਾੜਨਾ ਹੈ ਆਪਾਂ। ਲਿਆ ਕੀ ਜੀ, ਤੁਸੀਂ ਲਿਖ ਸਕਦੇ ਹੋ ਸਰ੍ਹੋਂ ਦਾ ਤੇਲ ਹੈ, ਚਾਹੇ ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਅਤੇ ਕੜ੍ਹੀ ਪੱਤੇ ਨੇ, ਮੇਥੀ ਦੇ ਦਾਣੇ ਨੇ, ਕਲੌਂਜੀ ਵੀ ਪਾ ਸਕਦੇ ਹੋ। ਮੈਂ ਇੱਥੇ ਸਕਿਪ ਕੀਤੀ ਹੋਈ ਹੈ ਕਲੌਂਜੀ, ਕਿਉਂਕਿ ਕਲੌਂਜੀ ਵਾਲਾ ਤੇਲ ਮੈਂ ਪਹਿਲਾਂ ਬਣਾ ਕੇ ਰੱਖਿਆ ਹੋਇਆ ਸੀਗਾ। ਅਤੇ ਇਸ ਨੂੰ ਹੁਣ ਹੌਲੀ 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 ਥੋੜ੍ਹੀ ਥੋੜ੍ਹੀ ਆਂਚ 'ਤੇ ਇਹਨੂੰ ਇੰਨਾ ਪੱਕਣ ਦੇਣਾ ਹੈ ਕਿ ਇਹ ਜਦੋਂ ਪੱਕ ਪੱਕ ਕੇ ਇਹਦਾ ਜਿਹੜਾ ਕਲਰ ਹੈ ਚੇਂਜ ਹੋ ਜਾਣਾ, ਬਲੈਕ ਕਲਰ ਹੋ ਜਾਣਾ ਜਦੋਂ ਇਹ ਪੂਰੀ ਤਰ੍ਹਾਂ ਕੜ੍ਹ ਜਾਣਾ। ਇਹ ਦੇਖੋ ਹੁਣ ਪੂਰੀ ਤਰ੍ਹਾਂ ਕੜ੍ਹਨਾ ਸ਼ੁਰੂ ਹੋ ਗਿਆ, ਕੜ੍ਹ ਚੁੱਕਾ ਦੇਖੋ, ਅਤੇ ਕਲਰ ਇਹਦਾ ਜਿਹੜਾ ਹੈ ਨਾ ਬਲੈਕ ਹੋਣਾ ਸ਼ੁਰੂ ਹੋ ਗਿਆ ਹੈ। ਅਤੇ ਇਹ ਤੇਲ ਦੇ ਲਗਾਉਣ ਦੇ ਇੰਨੇ ਫਾਇਦੇ ਨੇ, ਜਿਹੜਾ ਆਪਣੇ ਹੇਅਰ ਦੀ ਗਰੋਥ ਨਹੀਂ ਵੱਧਦੀ ਹੈਗੀ, ਜਾਂ ਹੇਅਰ ਝੜਦੇ ਆ ਹੈ ਨਾ, ਜਾਂ ਹੇਅਰ ਬਲੈਕ ਜਲਦੀ ਮਤਲਬ ਕਿ ਵਾਈਟ ਹੋਣੇ ਸ਼ੁਰੂ ਹੁੰਦੇ ਪਏ ਆ, ਦੋ ਮੂੰਹੀ ਵਾਲ ਨੇ, ਮਤਲਬ ਕਿ ਹਰ ਪ੍ਰਕਾਰ ਦੀ ਜਿਹੜੀ ਸਮੱਸਿਆ ਨਾ ਤੁਹਾਡੀ ਹੇਅਰ ਦੀ ਉਹ ਜਿਹੜੀ ਸਾਰੀ ਠੀਕ ਹੋ ਜਾਵੇਗੀ। ਤੁਸੀਂ ਮੇਰੇ ਹੇਅਰ ਦੇਖੇ ਹੀ ਹੋਣਗੇ, ਮੇਰੇ ਹੇਅਰ ਜਿਹੜੇ ਲੌਂਗ ਨੇ ਔਰ ਬਿਲਕੁਲ ਮਜ਼ਬੂਤ ਹੇਅਰ ਨੇ, ਕੋਈ ਵੀ ਝੜਦੇ ਨਹੀਂ ਹੈਗੇ, ਦੋ ਮੂੰਹੀ ਨਹੀਂ ਹੈਗੇ, ਅਤੇ ਮੇਰੇ ਨੈਚੁਰਲ ਵਾਲ ਜਿਹੜੇ ਇਹਦੇ ਨਾਲ ਹੀ ਵਧੀਆ ਰਹਿੰਦੇ ਆ। ਅਤੇ ਆਹ ਦੇਖੋ ਜਿਹੜੇ ਮੈਂ ਪੱਤੇ ਪਾਏ ਹੋਏ ਸੀਗੇ, ਇਸ ਤਰ੍ਹਾਂ ਬਾਅਦ ਵਿੱਚ ਜਦੋਂ ਠੰਡਾ ਹੋ ਜਾਣਾ ਤੇਲ, ਅਤੇ ਪੱਤਿਆਂ ਨੂੰ ਇੱਦਾਂ ਕਰਕੇ ਦੇਖਣਾ, ਜਦੋਂ ਇਹ ਨਾ ਇਹ ਮੁਰਕੜੇ ਮੁਰਕੜੇ ਜਿਹੇ ਹੋ ਗਏ, ਯਾਨੀ ਕਿ ਮੰਨ ਲਓ ਪੂਰੀ ਤਰ੍ਹਾਂ ਐਨ ਕੜਕਣੇ ਜਿਹੇ ਹੋ ਗਏ, ਤਾਂ ਸਮਝ ਲਓ ਤੇਲ ਤੁਹਾਡਾ ਪੂਰੀ ਤਰ੍ਹਾਂ ਪੱਕ ਚੁੱਕਾ ਹੈ। ਅਤੇ ਇਹ ਪੱਤੇ ਇਸ ਕਰਕੇ ਮੈਂ ਬਾਅਦ 'ਚ ਪਾਏ ਸੀਗੇ ਬਸ ਚੈੱਕ ਕਰਨ ਵਾਸਤੇ। ਹੁਣ ਇਹਨੂੰ ਆਪਾਂ ਠੰਡਾ ਹੋਣ ਦੇਣਾ ਹੈ, ਅਤੇ ਜਦੋਂ ਇਹ ਠੰਡਾ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਛਾਣ ਕੇ ਰੱਖ ਦੇਣਾ। ਇਹ ਬਿਲਕੁਲ ਠੰਡਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਗਿਆ, ਕੜ੍ਹੀ ਪੱਤੇ ਜਿਹੜੇ ਆ ਉਹ ਉਹਨਾਂ ਦਾ ਕਲਰ ਜਿਹੜਾ ਬਲੈਕ ਹੋ ਗਿਆ ਹੈ। ਅਤੇ ਇਹਨੂੰ ਆਪਾਂ ਹੁਣ ਕੋਟਨ ਦੇ ਕੱਪੜੇ ਵਿੱਚ ਪੂਰੀ ਤਰ੍ਹਾਂ ਛਾਣ ਲੈਣਾ, ਕਿਉਂਕਿ ਜਿਹੜਾ ਇਹਦੇ ਕੱਪ ਪੱਤੇ ਪੁੱਤੇ ਪਾਏ ਹੋਏ ਨੇ, ਪੂਰੀ ਤਰ੍ਹਾਂ ਜਿਹੜਾ ਇਹਦਾ ਪਾਊਡਰ ਜਿਹਾ ਹੈ ਉਹ ਬਿਲਕੁਲ ਬਾਹਰ ਨਿਕਲ ਜਾਵੇ, ਅਤੇ ਸਿਰਫ ਆਪਾਂ ਨੂੰ ਓਇਲ ਚਾਹੀਦਾ ਹੈ, ਕਿਉਂਕਿ ਜਿੰਨੀ ਵੀ ਪ੍ਰੋਪਰਟੀ ਹੁੰਦੀ ਹੈ ਇਹਦੀ ਕੜ੍ਹੀ ਪੱਤਿਆਂ ਦੀ, ਜਿੰਨੀ ਵੀ ਮੇਥੀ ਦਾਣੇ ਦੀ ਹੁੰਦੀ ਹੈ ਨਾ ਅਸਰ, ਉਹ ਸਾਰਾ ਹੀ ਇਸ ਤੇਲ ਦੇ ਵਿੱਚ ਸਮਾ ਚੁੱਕਾ ਹੈ। ਬਹੁਤ ਹੀ ਵਧੀਆ ਇਹ ਤੇਲ ਹੈ। ਤੁਸੀਂ ਜਦੋਂ ਬਣਾ ਕੇ ਆਪਣੇ ਲਾਓਗੇ ਨਾ ਹੇਅਰ 'ਤੇ, ਤੇ ਤੁਸੀਂ ਦੋ ਤਿੰਨ ਹਫ਼ਤਿਆਂ 'ਚ ਦੇਖਿਓ, ਵਾਕਿਆ ਹੀ ਤੁਸੀਂ ਕਹੋਗੇ ਕਿ ਹਾਂਜੀ ਦੀਦੀ, ਤੁਸੀਂ ਵਾਕਈ ਬਹੁਤ ਵਧੀਆ ਤੇਲ ਦੱਸਿਆ ਹੈ ਕਿ ਇਹਦੇ ਨਾਲ ਸਾਡਾ ਹੇਅਰ ਜਿਹੜਾ ਹੈ ਨਾ ਬਹੁਤ ਵਧੀਆ ਹੋ ਗਿਆ ਹੈ, ਵਾਲ ਬਿਲਕੁਲ ਝੜਦੇ ਵੀ ਨਹੀਂ ਹੈਗੇ, ਤਾਂ ਮਜ਼ਬੂਤ ਹੋ ਚੁੱਕੇ ਨੇ, ਅਤੇ ਜਿਹੜਾ ਵਾਲਾਂ ਦਾ ਕਲਰ ਹੈ ਨਾ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ, ਬਹੁਤ ਹੀ ਪਿਆਰਾ ਕਲਰ ਜਿਹਾ ਹੋ ਜਾਂਦਾ ਹੈ। ਅਤੇ ਬਸ ਇੱਦਾਂ ਆਪਾਂ ਇਹਨੂੰ ਕੋਈ ਵੀ ਬੋਟਲ ਲਓ, ਕੰਚ ਦੀ ਬੋਟਲ, ਇਹ ਬੋਟਲ ਜਿਹੜੀ ਜਿਹਦੇ ਵਿੱਚ ਹੁੰਦੀ ਨੇ ਕੀ ਕਹਿੰਦੇ ਆ ਉਹ ਆਪਾਂ ਖਾਂਦੇ ਜੈਮ ਹੈ ਨਾ, ਇਹ ਜੈਮ ਵਾਲੀ ਬੋਟਲ ਸੀਗੀ ਖਾਲੀ ਮੇਰੇ ਕੋਲ, ਮੈਂ ਇਹਦੇ ਵਿੱਚ ਹੀ ਸਾਰਾ ਜਿਹੜਾ ਭਰ ਕੇ ਰੱਖ ਲਿਆ ਹੈ। ਅਤੇ ਜਦੋਂ ਵੀ ਮੈਂ ਸਿਰ ਧੋਣਾ ਹੁੰਦਾ ਹੈ ਨਾ, ਉਦੋਂ ਇੱਕ ਦਿਨ ਪਹਿਲਾਂ ਮੈਂ ਇਹਦੀ ਪੂਰੀ ਤਰ੍ਹਾਂ ਜਾਣੀ ਕਿ ਸ਼ਾਮ ਟਾਈਮ ਮਸਾਜ ਕਰ ਲੈਂਦੀ ਹਾਂ, ਫਿਰ ਪੂਰੀ ਰਾਤ ਤੇਲ ਨੂੰ ਲਗਾ ਕੇ ਛੱਡਦੀ ਹਾਂ, ਫਿਰ ਦੂਜੇ ਦਿਨ ਮਤਲਬ ਕਿ ਵੋਸ਼ ਕਰਦੀ ਹਾਂ।
ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਤੇਲ ਜਿਹੜਾ ਮੈਂ ਬਣਾਇਆ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਤੇ ਜਿਨ੍ਹਾਂ ਨੂੰ ਇਹ ਹੇਅਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਬਹੁਤ ਸਾਰੀ ਪ੍ਰੋਬਲਮ ਹੈ, ਜਿਨ੍ਹਾਂ ਦੇ ਡੈਂਡਰਫ ਹੈ, ਜਿਨ੍ਹਾਂ ਦੇ ਦੋ ਮੂੰਹੀ ਵਾਲ ਨੇ, ਝੜਦੇ ਨੇ, ਸਾਰੀਆਂ ਪ੍ਰੋਬਲਮਾਂ ਇਹ ਤੇਲ ਜਿਹੜਾ ਖਤਮ ਕਰ ਦਿੰਦਾ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਤੇ ਤੁਸੀਂ ਜ਼ਰੂਰ ਅਪਲਾਈ ਕਰੋ ਆਪਣੇ ਹੇਅਰ ਤੇ, ਤੁਸੀਂ ਫਿਰ ਦੇਖਿਓ, ਦੋ ਤਿੰਨ ਵਾਰੀ ਲਗਾ ਕੇ ਦੇਖਿਓ, ਇੱਕ ਮਹੀਨਾ ਲਗਾ ਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ, ਦੀਦੀ ਵਾਕਿਆ ਹੀ ਜਿਹੜੇ ਹੇਅਰ ਨੇ ਬਲੈਕ ਵੀ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਜਿਹੜੇ ਮਜ਼ਬੂਤ ਹੋਣੇ ਵੀ ਸ਼ੁਰੂ ਹੋ ਜਾਂਦੇ ਆ ਤੇ ਬਿਲਕੁਲ ਹੀ ਨਹੀਂ ਝੜਦੇ ਹੈਗੇ ਤੇ ਬਿਲਕੁਲ ਵਾਲਾਂ ਤੇ ਸ਼ਾਈਨਿੰਗ ਆ ਜਾਂਦੀ ਹੈ। ਤੇ ਆਪਾਂ ਵੀਡੀਓ ਥੋੜ੍ਹੀ ਹੀ ਬਣਾਵਾ ਕਰਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ new new recipe, new new remedy, ਜਿਹੜੀ ਹੋਮਮੇਡ ਰੈਮੇਡੀ ਹੁੰਦੀ, ਤੁਹਾਡੇ ਨਾਲ ਇਸਤੇਮਾਲ ਕਰਦੇ ਰਵਾਂਗੇ, ਤੁਹਾਡੇ ਨਾਲ ਮਤਲਬ ਕਿ ਆਪਾਂ ਸ਼ੇਅਰ ਕਰਦੇ ਰਵਾਂਗੇ। ਤੇ ਬਸ ਵੀਡੀਓ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਤੇ ਆਹ ਦੇਖੋ ਲਾਈਵ ਰਿਜ਼ਲਟ, ਮੈਂ ਤੁਹਾਨੂੰ ਨਾਲ ਦੇ ਨਾਲ ਹੀ ਚੀਜ਼ ਦੱਸ ਦੇਣੀ ਹੁੰਦੀ ਆ। ਆਹ ਮੇਰੇ ਵਾਲ ਤੁਸੀਂ ਦੇਖ ਸਕਦੇ ਹੋ। ਤੇ ਲੋ ਜੀ, ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ, ਨਈ ਰੈਮੇਡੀ ਲੈ ਕੇ ਆਵਾਂਗੇ। ਕਮੈਂਟ ਕਰਕੇ ਦੱਸਿਓ ਕਿਸ ਚੀਜ਼ ਤੇ ਤੁਸੀਂ ਆ ਵੀਡੀਓ ਪਸੰਦ ਕਰੋਗੇ, ਕਿਸ ਚੀਜ਼ ਤੇ ਆਪਾਂ ਵੀਡੀਓ ਲੈ ਕੇ ਆਵਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ।